ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਲੈ ਕੇ ਆਏ ਜੀ ਪੰਜਾਬ ਸਕੂਲ ਭਰਤੀ ਦੋ ਹਜ਼ਾਰ ਪੱਚੀ। ਸਿੱਧੀ ਭਰਤੀ ਹੋਵੇਗੀ ਜੀ ਇਹ, ਕੋਈ ਵੀ ਤੁਹਾਡਾ ਪੇਪਰ ਨਹੀਂ ਹੋਵੇਗਾ, ਕੋਈ ਇਹ ਫੀਸ ਨਹੀਂ ਹੈ ਇਹਨੂੰ ਭਰਨ ਦੀ ਜੀ। ਲਾਸਟ ਮਿਤੀ ਉੱਨੀ ਪੰਜ ਦੋ ਹਜ਼ਾਰ ਪੱਚੀ ਹੈ ਜੀ। ਲੜਕੇ ਅਤੇ ਲੜਕੀਆਂ ਦੋਵੇਂ ਭਰ ਸਕਦੇ ਹੈ ਜੀ। ਏਜ ਲਿਮਟ ਹੈ ਜੀ ਅਠਾਰਾਂ ਤੋਂ ਪੈਂਤੀ ਸਾਲ ਜੀ। ਸਵਾਗਤ ਹੈ ਜੀ ਤੁਹਾਡਾ ਸਭ ਦਾ ਜੀ ਤੁਹਾਡੇ ਆਪਣੇ ਚੈਨਲ Jobs by Ginni ਦੇ ਵਿੱਚ। ਜਿਹੜੇ ਪਹਿਲੀ ਵਾਰ ਆਪਣੇ ਚੈਨਲ 'ਤੇ ਆਏ ਜੀ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਆ ਕਰੋ ਦੋਸਤੋ। ਵੀਡੀਓ ਬਣਾਉਣ 'ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ, ਸ਼ੇਅਰ ਕਰ ਦਿਆ ਕਰੋ ਨਾਲ ਦੀ ਨਾਲ। ਡਿਸਕ੍ਰਿਪਸ਼ਨ ਦੇ ਵਿੱਚ ਇਸ ਨੋਟੀਫਿਕੇਸ਼ਨ ਦਾ ਵੀ ਲਿੰਕ ਦਿੱਤਾ ਗਿਆ ਹੈ ਅਤੇ ਇਹ ਭਰਤੀ ਕਿਵੇਂ ਅਪਲਾਈ ਕਰਨੀ ਹੈ ਜੀ, ਤੁਸੀਂ ਕੌਣ ਅਪਲਾਈ ਕਰ ਸਕਦਾ, ਪੂਰੀ ਜਾਣਕਾਰੀ ਵੀਡੀਓ ਦੇ ਵਿੱਚ ਦਿੱਤੀ ਹੋਈ। ਕਿਰਪਾ ਕਰਕੇ ਵੀਡੀਓ 'ਤੇ ਬਣੇ ਰਹੋ ਅਤੇ ਨਾਲ ਹੀ ਨਾਲ ਆਪਣੇ WhatsApp ਅਤੇ Telegram ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੈ, ਤੁਸੀਂ ਜੁਆਇਨ ਕਰ ਸਕਦੇ ਹੋ ਤਾਂ ਜੋ ਤੁਹਾਨੂੰ ਨਵੇਂ-ਨਵੇਂ ਭਰਤੀਆਂ ਦੀਆਂ, ਹਰ ਰੋਜ਼ ਭਰਤੀਆਂ ਦੀਆਂ ਨੋਟੀਫਿਕੇਸ਼ਨਾਂ ਸਮੇਂ ਸਿਰ ਪ੍ਰਾਪਤ ਹੋ ਸਕਣ। ਹੁਣ ਚੱਲਦੇ ਹਾਂ ਜੀ ਆਪਾਂ ਨੋਟੀਫਿਕੇਸ਼ਨ ਦੇ ਵੱਲ। ਦੋਸਤੋ, ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ ਕੈਂਟੋਨਮੈਂਟ ਬੋਰਡ ਆਫਿਸ ਜਲੰਧਰ ਦੇ ਵੱਲੋਂ ਜੀ। ਪਬਲਿਕ ਨੋਟਿਸ ਹੈ ਜੀ ਇਹ, ਵਾਕ ਇਨ ਇੰਟਰਵਿਊ ਹੋਵੇਗੀ ਜੀ ਅਤੇ ਐਪਲੀਕੈਂਟ ਹੈ ਜਿਹੜੇ ਉਹ ਇਨਵਾਈਟ ਕੀਤੇ ਗਏ ਹੈ ਜੀ ਕੰਟਰੈਕਟ ਬੇਸਿਸ ਭਰਤੀ ਦੇ ਲਈ ਜੀ। ਇਸ ਨੋਟੀਫਿਕੇਸ਼ਨ ਦਾ ਲਿੰਕ ਜੋ ਹੈ ਜੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ, ਤੁਸੀਂ ਉੱਥੋਂ ਜਾ ਕੇ ਡਾਊਨਲੋਡ ਕਰ ਸਕਦੇ ਹੋ ਜੀ। ਪੋਸਟਾਂ ਦੀ ਗੱਲ ਕਰੀਏ ਜੀ, ਨੰਬਰ ਇੱਕ 'ਤੇ ਮੈਥ ਟੀਚਰ ਦੀ ਪੋਸਟ ਹੈ ਜੀ। ਕੁਆਲੀਫਿਕੇਸ਼ਨ ਇਹਨਾਂ ਨੇ M S C with math with B Ed ਮੰਗੀ ਗਈ ਹੈ ਜੀ, ਇੱਕ ਪੋਸਟ ਹੈ ਜੀ। ਅਤੇ ਸੈਕਿੰਡ ਪੋਸਟ ਹੈ ਜੀ ਸਾਇੰਸ ਟੀਚਰ ਦੀ ਜੀ, M S C science with B Ed ਮੰਗੀ ਗਈ ਹੈ ਜੀ, ਇੱਕ ਪੋਸਟ ਹੈ ਜੀ। ਅਤੇ ਸੈਲਰੀ ਇਹਨਾਂ ਨੂੰ ਡਿਪਾਰਟਮੈਂਟ ਦੇ ਰੂਲਸ ਦੇ ਹਿਸਾਬ ਨਾਲ ਦਿੱਤੀ ਜਾਵੇਗੀ ਜੀ। ਅਪਲਾਈ ਕਰਨ ਦਾ ਤਰੀਕਾ ਸੁਣ ਲਓ ਜੀ। ਇੰਟਰਸਟਿਡ ਕੈਂਡੀਡੇਟ ਨੇ ਜਿਹੜੇ ਜੀ, ਉਹ ਆਪਣੇ ਐਪਲੀਕੇਸ਼ਨ ਦੇ ਨਾਲ ਤੁਹਾਡੇ ਸੈਲਫ ਅਟੈਸਟਡ ਕੀਤੇ ਗਏ ਡਾਕੂਮੈਂਟਸ ਤੁਸੀਂ ਇਸ ਐਡਰੈਸ ਦੇ ਉੱਤੇ ਭੇਜਣੇ ਹੋਣਗੇ ਜੀ, C B Jalandhar two zero one one at the rate Gmail dot com ਦੇ ਉੱਤੇ ਜੀ। ਉੱਨੀ ਪੰਜ ਲਾਸਟ ਤਰੀਕ ਹੈ ਜੀ, ਉੱਨੀ ਪੰਜ ਦੋ ਹਜ਼ਾਰ ਪੱਚੀ ਲਾਸਟ ਤਰੀਕ ਹੈ ਜੀ। ਅਤੇ ਜੋ ਤੁਹਾਡਾ ਇੰਟਰਵਿਊ ਹੋਵੇਗਾ ਜੀ, ਬਾਈ ਪੰਜ ਦੋ ਹਜ਼ਾਰ ਪੱਚੀ ਨੂੰ ਹੋਵੇਗਾ ਜੀ। ਐਡਰੈਸ ਨੋਟ ਕਰ ਲਓ ਜੀ, ਦਾ ਕੈਂਟੋਨਮੈਂਟ ਬੋਰਡ ਜਲੰਧਰ, ਇਸ ਐਡਰੈਸ 'ਤੇ ਤੁਹਾਡਾ ਇੰਟਰਵਿਊ ਹੋਵੇਗਾ ਜੀ। ਹੋਰ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਇਸ ਟੈਲੀਫੋਨ ਨੰਬਰ ਦਿੱਤਾ ਹੋਇਆ ਜੀ, ਤੁਸੀਂ ਇਸ ਟੈਲੀਫੋਨ ਨੰਬਰ ਦੇ ਉੱਤੇ ਕੰਟੈਕਟ ਕਰ ਸਕਦੇ ਹੋ ਜੀ। ਇਸ ਮੇਲ I D the address ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਵੀ ਮਿਲ ਜਾਵੇਗਾ ਜੀ। ਤੁਸੀਂ ਇਸ ਈਮੇਲ ਦੇ ਉੱਤੇ ਆਪਣੇ ਡਾਕੂਮੈਂਟ ਭੇਜਣੇ ਹੋਵੇਗੇ ਜੀ। ਜੇ ਦੋਸਤੋ ਜਾਣਕਾਰੀ ਵਧੀਆ ਲੱਗੇ ਤਾਂ ਅੱਗੇ ਵੀ ਸ਼ੇਅਰ ਕਰਿਓ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਦੋਸਤੋ। ਅਤੇ ਆਪਣੇ ਚੈਨਲ 'ਤੇ ਹੋਰ ਵੀ ਭਰਤੀਆਂ ਦੀ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ, ਤੁਸੀਂ ਜਾ ਕੇ ਦੇਖ ਸਕਦੇ ਹੋ, ਸਕਰੀਨ ਦੇ ਉੱਤੇ ਵੀ ਸ਼ੋਅ ਹੋ ਰਿਹਾ ਹੋਵੇਗਾ ਜੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਵਿੱਚ ਨਵੀਂ ਭਰਤੀ ਦੇ ਨਾਲ। ਧੰਨਵਾਦ ਜੀ।